ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਅਗੰਮਪੁਰ ਰੇਲਵੇ ਕ੍ਰੋਸਿੰਗ ਫਾਟਕ ਦੇ ਕੋਲ ਇੱਕ ਹਾਦਸਾ ਹੋਣ ਦੇ ਚੱਲਦਿਆਂ ਰੇਲਵੇ ਦੇ ਫਾਟਕ ਅਤੇ ਇਲੈਕਟ੍ਰਿਕ ਲਾਈਨ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਸ ਦੇ ਚੱਲਦਿਆਂ ਊਨਾ, ਹਿਮਾਚਲ ਤੇ ਨੰਗਲ ਤੋਂ ਚੱਲ ਕੇ ਦਿੱਲੀ ਤੇ ਅੰਬਾਲਾ ਜਾਣ ਵਾਲੀਆਂ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋਈ। ਜ਼ਿਕਰਯੋਗ ਹੈ ਕਿ ਇਸ ਰੇਲਵੇ ਫਾਟਕ ਦੇ ਨਜ਼ਦੀਕ ਇੱਕ ਟਿੱਪਰ ਦੀਆਂ ਬ੍ਰੇਕਾਂ ਨਾ ਲੱਗਣ ਦੇ ਚੱਲਦਿਆਂ ਇਹ ਟਿੱਪਰ ਪਹਿਲਾਂ ਇੱਕ ਬਲੈਰੋ ਗੱਡੀ ਤੇ ਉਸ ਤੋਂ ਬਾਅਦ ਇੱਕ ਟਰੱਕ ਦੇ ਵਿੱਚ ਵੱਜਿਆ। ਹਾਲਾਂਕਿ ਇਸ ਐਕਸੀਡੈਂਟ ਦੇ ਵਿੱਚ ਕੋਈ ਵੱਡਾ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਜੇ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਬਲੈਰੋ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਦੱਸਿਆ ਜਾ ਰਿਹਾ ਕਿ ਬਲੈਰੋ ਗੱਡੀ ਦੇ ਵਿੱਚ 6 ਤੋਂ 7 ਬੱਚੇ ਸਵਾਰ ਸਨ, ਜੋ ਬਿਲਕੁਲ ਸੁਰੱਖਿਅਤ ਹਨ, ਪਰੰਤੂ ਰੇਲਵੇ ਦਾ ਵੱਡਾ ਨੁਕਸਾਨ ਹੋਣ ਦੇ ਨਾਲ ਇਸ ਰੂਟ ਤੇ ਆਵਾਜਾਈ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ। ਇਸ ਮਾਮਲੇ ਦੇ ਵਿੱਚ ਹਾਲਾਂਕਿ ਰੇਲਵੇ ਦੇ ਕਿਸੇ ਅਧਿਕਾਰੀ ਵੱਲੋਂ ਅਧਿਕਾਰਿਕ ਤੌਰ ਤੇ ਟਵੀਟ ਨਹੀਂ ਕੀਤਾ ਗਿਆ, ਪਰੰਤੂ ਆਫ the record ਦੱਸਿਆ ਜਾ ਰਿਹਾ ਕਿ ਇਸ ਰੂਟ ਤੇ ਆਵਾਜਾਈ ਪ੍ਰਭਾਵਿਤ ਹੋਈ ਹੈ ਤੇ ਬੜੀ ਮੁਸ਼ੱਕਤ ਤੋਂ ਬਾਅਦ ਇਸ ਰੂਟ ਦੇ ਉੱਤੇ ਆਵਾਜਾਈ ਨੂੰ ਸੁਚਾਰੂ ਕੀਤਾ ਜਾ ਸਕਿਆ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮਾਰ ਦੋ, ਮਾਰ ਦੋ, ਚਾਰ ਮਾਰ, ਚਾਰ ਕੁ ਵਿਸਲਾਂ ਜਿਹੀਆਂ ਮਾਰ ਦੋ ਮਾੜੀਆਂ ਜਿਹੀਆਂ। ਐਕਸੀਡੈਂਟ ਕਿਵੇਂ ਹੋਇਆ ਸੀਗਾ? ਇੱਕ ਪੂਰੀ ਸਿਚੁਏਸ਼ਨ ਕੀ ਸੀ ਮੌਕੇ ਤੇ?
ਮੈਂ ਆਪਣੀ ਸਾਈਡ ਤੇ ਜਾ ਰਿਹਾ ਥਾ, ਟਿੱਪਰ ਵਾਲਾ ਸਾਡੇ ਪਿੱਛੇ ਆ ਰਿਹਾ ਥਾ, ਉਹਦੀ ਬ੍ਰੇਕ ਛੱਡਤੀ, ਪਤਾ ਨਹੀਂ ਰੱਬ ਜਾਣੇ ਕਿਆ ਹੋਇਆ। ਉਹਨੇ ਡਾਲੇ ਦੇ ਵਿੱਚ ਮਾਰਿਆ ਸੀ ਇਹ ਕੈਂਪਰ ਦੇ, ਔਰ ਉਹਨੇ ਨਿਆਣੇ ਵਿੱਚ ਬੱਚੇ ਤੇ, ਤੇ ਬਾਅਦ ਵਿੱਚ ਸਾਨੂੰ ਡੈਮੇਜ ਕਰਕੇ ਮਤਲਬ ਸਾਈਡ ਬਾਡੀ ਪੂਰੀ ਕਰਤੀ ਉਹਨੇ ਡੈਮੇਜ, ਤੇ ਬਾਅਦ ਵਿੱਚ ਟਰੱਕ ਦੇ ਨਾਲ ਮਾਰਿਆ, ਟਰੱਕ ਦੇ ਫਿਰ ਉਹਦੇ ਬਾਅਦ 'ਚ ਫਿਰ ਇੱਧਰ ਨੂੰ ਲੰਘ ਗਿਆ ਸਾਈਡ ਤੋਂ, ਖੜੇ ਆ ਦੇਖ ਲਓ।
ਤੁਹਾਡੀ ਜਿਹੜੀ ਗੱਡੀ ਵੱਜੀ ਹੈ, ਬਹੁਤ ਨੁਕਸਾਨ ਹੋਇਆ ਹੈ। ਇਹਦੇ ਵਿੱਚ ਕੌਣ ਕੌਣ ਸੀ ਉਸ ਸਮੇਂ, ਕੌਣ ਚਲਾ ਰਿਹਾ ਸੀ ਗੱਡੀ ਨੂੰ?
7-8 ਬੱਚੇ ਤੇ, ਮੈਂ ਪਵਨ ਕੁਮਾਰ, ਮੈਂ ਹੀ ਡਰਾਈਵਰ ਹਾਂ।
ਠੀਕ ਹੈ ਜੀ, ਬੱਚੇ ਸੇਫ ਹੈ ਸਾਰੇ?
ਬੱਚੇ ਸੇਫ ਹੈ ਪਰ
ਕਿਸੇ ਦਾ ਜਾਨੀ ਨੁਕਸਾਨ, ਕੋਈ ਸੱਟ ਚੋਟ ਤਾਂ ਨਹੀਂ ਲੱਗੀ? ਗੱਡੀ ਦਾ ਕਿੰਨਾ ਕੁ ਨੁਕਸਾਨ ਹੈ ਜੀ?
ਗੱਡੀ ਦਾ ਕਾਫੀ ਨੁਕਸਾਨ ਹੈ, ਦੇਖ ਸਕਦੇ ਤੁਸੀਂ।
ਠੀਕ ਹੈ, ਤੇ ਤੁਸੀਂ ਕਿੱਥੋਂ ਆ ਰਹੇ ਸੀ ਤੇ ਇਹ ਟਿੱਪਰ ਵਾਲਾ ਕਿੱਥੋਂ ਆ ਰਿਹਾ ਸੀਗਾ ਜੀ?
ਟਿੱਪਰ ਵਾਲੇ ਦਾ ਪਤਾ ਨਹੀਂ, ਅਸੀਂ ਤਾਂ ਸਬਜ਼ੀ ਲੈਣ ਜਾ ਰਹੇ ਤੇ।
ਮਤਲਬ ਤੁਸੀਂ ਅਗੰਮਪੁਰ ਤੋਂ ਅਨੰਦਪੁਰ ਸਾਹਿਬ ਵਾਲੇ ਪਾਸੇ ਜਾ ਰਹੇ ਸੀ?
ਹਾਂਜੀ।
ਤੇ ਇਹ ਤੁਹਾਡੇ ਪਿੱਛੇ ਆ ਰਿਹਾ ਸੀਗਾ?
ਹਾਂਜੀ।
ਪਿੱਛੋਂ ਆ ਕੇ ਹਿੱਟ ਕਰ ਦਿੱਤਾ ਇਹਨੇ। ਠੀਕ ਹੈ, ਇਸ ਤੋਂ ਇਲਾਵਾ ਹੋਰ ਕਿਸੇ ਗੱਡੀ ਦੇ ਨਾਲ ਵੀ ਇਹ ਵੱਜਿਆ?
ਹਾਂਜੀ, ਇਹ ਆਪਣਾ ਇੱਕ ਦੂਜਾ ਟਰੱਕ ਹੈ ਜੀ ਇੱਕ ਹੋਰ।
ਠੀਕ ਹੈ ਜੀ, ਤੇ ਉਹਨਾਂ ਦਾ ਵੀ ਨੁਕਸਾਨ ਹੋਇਆ ਜੀ?
ਉਹਨਾਂ ਦਾ ਵੀ ਨੁਕਸਾਨ ਹੈ।
ਠੀਕ ਹੈ, ਤਾਰ ਵੀ ਟੁੱਟ ਗਈ ਹੈ, ਕੀ ਕਹੋਗੇ ਸਰ?
ਮੈਂ ਸਭ ਤੋਂ ਪਹਿਲਾਂ ਤਾਂ ਕਹਾਂਗਾ ਕਿ ਜੋ ਵੀ ਅੱਜ ਘਟਨਾਕ੍ਰਮ ਹੋਇਆ, ਬੜਾ ਭਿਆਨਕ ਹਾਦਸਾ ਸੀ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਹੋਇਆ ਹਾਦਸਾ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਤਾਂ ਰੇਲਵੇ ਕ੍ਰਾਸਿੰਗ ਦੀ ਤਰਫ ਨੂੰ ਉਤਰਾਈ ਹੈ ਤੇ ਗੱਡੀ ਪਿੱਛੋਂ ਭਰ ਕੇ ਆ ਰਹੀ ਸੀ ਤੇ ਉਹਦੀ ਬ੍ਰੇਕ ਫੇਲ ਹੋ ਗਈ ਤੇ ਦੋਵੇਂ ਹੀ ਗੱਡੀਆਂ ਬਰਾਬਰ ਪੈਰਲਲ ਚੱਲੀਆਂ ਹੋਈਆਂ ਸੀ।
ਜੀ।
ਇੱਕ ਪਾਸੇ ਕੈਂਪਰ ਸੀ ਤੇ ਇੱਕ ਪਾਸੇ ਛੇ ਚੱਕਾ ਟਰੱਕ ਸੀ।
ਜੀ।
ਜਿਵੇਂ ਹੀ ਗੱਡੀ ਬ੍ਰੇਕ ਫੇਲ ਹੋਈ, ਉਹਨੇ ਇੱਕ ਸਾਈਡ ਨੂੰ ਕੱਟੀ ਤਾਂ ਪਹਿਲਾਂ ਉਹਦੀ ਕੈਂਪਰ ਦੇ ਵਿੱਚ ਟੱਕਰ ਹੋਈ, ਤੇ ਕੈਂਪਰ ਇੱਕ ਸਾਈਡ ਚਲਾ ਗਿਆ। ਚਲੋ ਇਹਦੇ ਵਿੱਚ ਪੰਜ ਛੇ ਬੱਚੇ ਸੀਗੇ, ਡਰਾਈਵਰ ਚਲਾ ਰਿਹਾ ਸੀ, ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਣੋਂ ਬਚਾਅ ਹੋ ਗਿਆ। ਫਿਰ ਇਹ ਗੱਡੀ ਜਾ ਕੇ ਹਿੱਟ ਕਰਦੀ ਹੈ ਜਿਹੜੀ ਅੱਗੇ ਇੱਕ ਸੀਮੈਂਟ ਵਾਲਾ ਟਰੱਕ ਜਾ ਰਿਹਾ ਸੀ ਤੇ ਉਹਦੀ ਵੀ ਬਿਲਕੁਲ ਰੋਟੇਸ਼ਨ ਚੇਂਜ ਕਰਕੇ ਇਹ ਗੱਡੀ ਨੂੰ ਡਰਾਈਵਰ ਨੇ ਵੀ, ਮੈਂ ਉਹਦੀ ਸੂਝਵਾਨੀ ਕਹੂੰਗਾ ਕਿ ਉਹਨੇ ਇਹਨੂੰ ਇੱਕ ਸਾਈਡ ਨੂੰ ਲਿਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਤਾਰਾਂ ਫਾਟਕ ਦਾ ਨੁਕਸਾਨ ਹੋ ਗਿਆ, ਲੇਕਿਨ ਡਰਾਈਵਰ ਦੀ ਸੂਝ-ਬੂਝ ਕਾਰਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ।
ਜੀ। ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ?
ਬਿਲਕੁਲ ਜਾਨੀ ਨੁਕਸਾਨ ਤੋਂ ਬਚਾਅ ਹੈ। ਸਿਰਫ ਆ ਪਿੱਲਰ ਵਗੈਰਾ ਵਗੂਰਾ ਜੋ ਸੀਗੇ, ਇਹ ਇਹਨਾਂ ਦਾ ਨੁਕਸਾਨ ਹੋਇਆ, ਲੇਕਿਨ ਕਿਸੇ ਨੂੰ ਕੋਈ ਇਹਦੇ ਵਿੱਚ ਚੋਟ ਨਹੀਂ ਲੱਗੀ। ਹੁਣ ਅਸੀਂ ਸਾਰੇ ਰਲ ਕੇ ਰੋਡ ਕਲੀਅਰ ਕਰਾਉਣ ਲਈ ਔਰ ਸਾਰੇ ਲੱਗੇ ਹੋਏ ਆ, ਹਾਈਡਰੇ ਆ ਚੁੱਕੇ ਆ ਕਿ ਜਲਦ ਤੋਂ ਜਲਦ ਰੇਲਵੇ ਲਾਈਨ ਵੀ ਚੱਲੇ ਔਰ ਰੋਡ ਉਹ ਵੀ ਚੱਲ।
ਰੈਸਕਿਊ ਕੀਤਾ ਜਾ ਰਿਹਾ ਜਿਹੜਾ ਹੈਗਾ। ਪ੍ਰਧਾਨ ਜੀ, ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ, ਪੁਲਿਸ ਪ੍ਰਸ਼ਾਸਨ ਦੀ ਗੱਲ?
ਪਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਔਰ ਆਰਪੀਐਫ ਦੀ ਟੀਮ ਸਾਰੀ ਮੌਕੇ ਤੇ ਖੜੀ ਆ ਤੇ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਤੇ ਬਾਕੀ ਲੋਕਾਂ ਦੇ ਸਹਿਯੋਗ ਨਾਲ ਜਲਦੀ ਤੋਂ ਜਲਦੀ ਕਲੀਅਰ ਕੀਤਾ ਜਾ ਰਿਹਾ।
ਤੇ ਲੋਕਾਂ ਦਾ ਇਹ ਵੀ ਕਹਿਣਾ ਵੀ ਉਹ ਗੱਡੀ ਓਵਰਲੋਡ ਵੀ ਹੈ।
आप कहाँ से आ रहे थे?
मैं नंदपुर डंप से।
अच्छा, नाम क्या है आपका?
दिनेश।
ठीक है, तो क्या हुआ क्या उस समय?
ये लाइन लगी हुई थी आगे, पीछे से हाईवा आया, पहले इसको पिकअप को मारी टक्कर, फिर मेरे डाले में मारी टक्कर इसने।
जी। ठीक है, तो आपका कोई जानी नुकसान तो नहीं सर?
मेरे को तो कुछ नहीं हुआ, नहीं है तो।
ठीक है, गाड़ी ठीक है आपकी?
बस। हाँ, गाड़ी वैसे ये हुई है डैमेज और आगे।
ठीक है, और बाकी गाड़ियों को क्या नुकसान हुआ है?
ये बलेरो का हुआ है नुकसान।
ठीक है, गलती क्या लगता है?
हाँ जी। ये हाईवे वाले की गलती है।
ब्रेक नहीं लगी उससे?
हाँ जी।
ठीक। ये फाटक खुला था कि बंद था?
खुला था फाटक तो, लाइन लगी हुई थी आगे तो।
फाटक खुला। ठीक है, चलो फिर भी वैसे बचा गया।